ਅਸੀ ਗੱਲ ਵੀਰੇ ਸਾਰੇ ਭਰਾਵਾਂ ਨੂੰ ਵੀਰੇ ਆਪਾਂ ਵੀਡੀਓ ਪਾ ਰਹੇ ਆ ਜਿਹੇ ਸਾਡਾ ਭਰਾ ਗਾ ਰਿਸ਼ੂ ਜੇਠੀ ਰਾਮਪਰਾ ਫੂਲ ਦੇ ਵਿੱਚ ਬਾਈ ਦਾ ਕੰਮ ਆ ਬੂਟਾਂ ਦਾ ਫੈਸ਼ਨ ਬੀਟ ਤੇ ਅਸੀਂ ਪਹਿਲਾਂ ਹੀ ਬਾਈ ਕੋਲ ਐ ਇੱਕ ਦੋ ਵਾਰ ਤੇ ਜੇ ਆਪਾਂ ਕੰਮ ਦੀ ਗੱਲ ਕਰੀਏ ਬਾਈ ਦੀ ਹਨਾ ਵੀ ਅਸੀਂ ਵੀਡੀਓ ਪਾਈਆਂ ਨੇ ਬਾਈ ਭਰਾ ਤੌਰ ਤੇ ਪਾਈਆਂ ਕੋਈ ਇਹ ਨਹੀਂ ਵੀ ਆਪਾਂ ਹਨਾ ਕਿਉਂਕਿ ਬਾਈ ਨਾਲ ਆਪਣਾ ਬਹੁਤ ਪਿਆਰ ਹੈਗਾ ਤੇ ਬੰਦਾ ਬਹੁਤ ਘੈਂਟਾ ਬਾਈ ਹੈ ਤੇ ਕੰਮ ਦੀ ਗੱਲ ਕਰੀਏ ਵੀ ਸਾਨੂੰ ਜਿੰਨੇ ਬੰਦੇ ਨੇ ਆਪਣੇ ਭਰਾਵਾਂ ਨੇ ਇਥੋਂ ਗੂਟ ਲੈਂਦੇ ਬਾਈ ਕੋਲ ਹਨਾ ਜਾਂ ਜਿੰਨੇ ਭਰਾਏ ਨੇਗੇ ਅੱਜ ਤੱਕ ਸਾਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਬਾਈ ਕੰਮਾਂ ਚੀਜ਼ ਮਾੜੀ ਨਿਕਲ ਗਈਆਂ ਕੋਈ ਲਾਂਭਾ ਆ ਗਿਆ ਤੇ ਇਹ ਕਹਣਾ ਬਾਈ ਫੇਸਬੁੱਕ ਤੇ ਵੀ ਤੇ YouTube ਤੇ ਵੀ ਇੱਕ ਬਹੁਤ ਨਾਮੀ ਬੰਦਾ ਬਾਈ ਮਟੇਸ਼ਰੋਂ ਵਾਲੀ ਹੈ ਨਾ ਮਟੇਸ਼ਰੋਂ ਵਾਲਾ ਜੀ ਹਾਂ ਤੇ ਆਪਾਂ ਉਹਦੀ ਗੱਲ ਕਰਦੇ ਆਂਗੇ ਉਹ ਬੰਦੇ ਨੇ ਬਾਈ ਨਾਲ ਜੋ ਵੀ ਗੱਲ ਹੋਈ ਸੀ ਬਾਈ ਦੱਸੂਗਾ ਆਪ ਤੇ ਬੂਟਾਂ ਦੇ ਬਾਈ ਦੇ ਪੈਸੇ ਨੇ 8 ਮਹੀਨੇ ਹੋ ਗਏ ਬਾਈ ਫੋਨ ਕਰੀ ਜਾਂਦਾ ਨਾ ਤਾਂ ਬੰਦਾ ਉਹ ਫੋਨ ਚੱਕਦਾਗਾ ਤੇ ਨਾ ਉਹ ਵੀ ਰਿਪਲਾਈ ਕਰਦਾਗਾ ਤੇ ਚੀਜ਼ ਲੈ ਜਾਂਦਾ ਬਾਈ ਬੰਦਾ ਪੈਸੇ ਦਿੰਦਾ ਨਹੀਂ ਕਿਉਂਕਿ ਹਰ ਇੱਕ ਬੰਦਾ ਜਦੋਂ ਗਾਹਾਂ ਤੋਂ ਚੀਜ਼ ਲੈ ਕੇ ਆਉਂਦਾ ਬਈ ਉਹ ਪੈਸੇ ਲਾ ਕੇ ਲੈ ਕੇ ਆਉਂਦਾ ਮ ਉਹ ਮੈਂਟ ਦਾ ਬੰਦਾ ਮੁੱਲ ਵਹੀ ਦੇਣਾ ਚਾਹੀਦਾ ਹੈ ਹਣਾ ਬਿਲਕੁਲ ਜੀ ਬਿਲਕੁਲ ਪਰ ਟੋਣੇ ਕੁਝ ਵੀ ਨਹੀਂ ਦਿੱਤਾ ਬਾਕੀ ਬਾਈ ਨਾਲ ਆਪਾਂ ਮਲਾਉਣਾ ਏ ਤੁਹਾਨੂੰ ਬਾਈ ਦੱਸੋ ਸਾਰੀ ਗੱਲਬਾਤ ਕੀ ਹਾਲ ਹੈ ਵੀਰੇ ਵਧੀਆ ਬਈ ਪਹਿਲਾਂ ਸਸੀ ਘਾਲ ਜੀ ਸਾਰਿਆਂ ਨੂੰ ਠੀਕ ਹੈ ਜੀ ਗੱਲ ਇਹ ਹੈ ਜੀ ਆਪਾਂ 8-9 ਮਹੀਨੇ ਪਹਿਲਾਂ ਆਪਾਂ ਮੱਟ ਨੂੰ ਫੋਨ ਲਾਇਆ ਸੀ ਮੱਟ ਸ਼ੇਰੋਂ ਵਾਲੇ ਨੂੰ ਠੀਕ ਹੈ ਜੀ ਠੀਕ ਹੈ ਜੀ ਉਹ ਆਪਣਾ ਕੰਮ ਸੀਗਾ ਜੀ ਨਮਾ ਕੀ ਵੀ ਆਪਾਂ ਪ੍ਰੋਮੋਸ਼ਨ ਕਰਾਉਂਦੇ ਸੀਗੇ ਉਹ ਕਰਦੇ ਆ ਪ੍ਰੋਮੋਸ਼ਨ ਹੁੰਦਾ ਹੀ ਹਰ ਇੱਕ ਬੰਦੇ ਨੂੰ ਹਣਾ ਜੀ ਕਿ ਵੀ ਆਏ ਆ ਕਿ ਜਲ ਆਪਾਂ ਪ੍ਰੋਮੋਸ਼ਨ ਕਰਵਾ ਦਈਏ ਠੀਕ ਹੈ ਜੀ ਠੀਕ ਹੈ ਪਰ ਉਹ ਬੰਦੇ ਨੇ ਬਈ ਆਏ ਆ ਮੇਰੇ ਤੋਂ ਰੁਪਿਆ ਮੰਗਿਆ ਪਹਿਲਾਂ 20 ਫਿਰ 15 ਤੇ ਆ ਗਿਆ ਫਿਰ ਕਹਿੰਦਾ ਚੱਲ ਤੂੰ 10000 ਰੁਪਏ ਦੇ ਦੇ ਮੈਂ ਕਿਹਾ ਵੀਰੇ ਮੇਰਾ ਕੰਮ ਹੈਗਾ ਨਵਾਂ ਆਪਾਂ ਇੰਨੇ ਪੈਸੇ ਅਫੋਰਡ ਨਹੀਂ ਕਰ ਸਕਦੇ ਤੁਸੀਂ ਮੇਰੇ ਕੋਲੋਂ ਇੱਕ ਛੋਟਾ ਭਰਾ ਸਮਝ ਕੇ ਠੀਕ ਹੈ ਚਾਹੇ ਗਰੀਬ ਸਮਝ ਕੇ ਜਿਵੇਂ ਮਰਜ਼ੀ ਤੁਸੀਂ ਮੇਰੇ ਤੋਂ ਦੋ ਸ਼ੂਜ਼ ਲੈ ਲਓ ਠੀਕ ਹੈ ਮੇਰੇ ਕੋਲੇ ਬਈ ਤੁਹਾਨੂੰ ਪਤਾ ਜਿਹੜੇ ਮੇਰੇ ਕੋਲੇ ਕਸਟਮਰ ਆਉਂਦੇ ਆ ਉਹਨਾਂ ਨੂੰ ਵੀ ਪਤਾ ਹੈਗਾ ਇੱਥੇ ਸ਼ੂਜ਼ 2500 3000 4000 ਐਡਾ ਮਿਲਦੇ ਆ ਮੇਰੀ ਆਪਦੀ ਖਰੀਦ ਵੀ 2000 ਤੋਂ ਉੱਤੇ ਦੀ ਆ ओके okay. ठीक है भाई मैं उन्होंने कहा जी मैं ही ਤੁਸੀਂ ਦੋ ਸ਼ੂ ਜਿਹੜੇ ਮਰਜ਼ੀ ਲੈ ਲਓ ਠੀਕ ਐ ਐਜ਼ ਅ ਗਿਫਟ ਲੈ ਲਓ ਵੀਰਾ ਬਣ ਕੇ ਤੁਸੀਂ ਇੱਕ ਵੀਡੀਓ ਹੀ ਪਾਉਣੀ ਹੈ ਕਿ ਨੰਗਦੇ ਵੜਦੇ ਮੇਰੀ ਪਾਜੋ ਜੇ ਮੇਰਾ ਕੰਮ ਚੱਲ ਪਿਆ ਮੈਂ ਤੁਹਾਨੂੰ ਬਹੁਤ ਵਧੀਆ ਠੀਕ ਐ ਕੰਫਰਟ ਕਰ ਦੂੰਗਾ ਹਾਂਜੀ ਹਾਂਜੀ ਠੀਕ ਐ ਜੀ ਚਾਹੇ ਪੈਸੇ ਨਾਲ ਚਾਹੇ ਗਿਫਟ ਨਾਲ ਜਿਵੇਂ ਮਰਜ਼ੀ ਮੈਂ ਕੰਫਰਟ ਕਰ ਦੂੰ ਜੇ ਮੇਰਾ ਵਧੀਆ ਕੰਮ ਚੱਲ ਪਿਆ ਉਹ ਜੀ ਚਲੋ ਦੋ ਤਿੰਨ ਦਿਨਾਂ ਬਾਅਦ ਉਹ ਮੰਨ ਗਏ ओके ठीक है जी वो मेरे कोले आ गए आपा भाई आप दी हसीयत तो ਵੱਧ ਗਿਆ ਆਪਾਂ ਅਗਲੇ ਦਾ ਖਾਣ ਪੀਣ ਕੀਤਾ ਜਿੰਨਾ ਵੀ ਹੋਇਆ ਉਹ ਜਿੰਨਾ ਵੀ ਹੋਇਆ ਠੀਕ ਹੈ ਜੀ ਤੇ ਇੱਥੇ ਮੇਰੇ ਕੋਲੇ ਬੈਠੇ ਸੀ ਕਸਟਮਰ ਹਾਂਜੀ ਉਹ ਹੁਣ ਸਾਨੂੰ ਪਤਾ ਉਹ ਬੰਦਾ ਜਾਣਦਾ ਹੁੰਦਾਗਾ ਕਿ ਵੀ ਨਾਮੀ ਬੰਦਾਗਾ ਹਨਾ ਜੀ ਉਹ ਬੰਦਾ ਉਹਨੂੰ ਕਹਿਣ ਲੱਗਿਆ ਬਈ ਸਤਿ ਸ਼੍ਰੀ ਅਕਾਲ ਮੈਂ ਵੀ ਤੈਨੂੰ ਜਾਣਦਾਗਾ ਤੇ ਮੈਂ ਗਾਉਣਾ ਓਕੇ ਠੀਕ ਹੈ ਜੀ ਉਹ ਕਹਿੰਦਾ ਅੱਛਾ ਯਾਰ ਤੂੰ ਗਾਉਣਾ ਕਹਿੰਦਾ ਹਾਂਜੀ ਮੈਂ ਗਾਉਣਾਗਾ ਮੇਰੀ ਤੁਸੀਂ ਵੀਡੀਓ ਦੇਖ ਲਿਓ ਜੀ ਵੀਡੀਓ ਤੇ ਵੀਡੀਓ ਪਈ ਵੀ ਹੋਊਗੀ ਉਹ ਮੂਰੇ ਬੰਦਾ ਇੱਕ ਗਾ ਰਿਹਾ ਹੈਗਾ ਜਿਹੜਾ ਮੇਰੇ ਕੋਲ ਕਸਟਮਰ ਆਇਆ ਸੀਗਾ ਅੱਛਾ ਉਹ ਮਟਸ਼ੇਰੋਂ ਦੇ ਪੇਜ ਤੇ ਮਟਸ਼ੇਰ ਵਾਲੇ ਦੇ ਪੇਜ ਤੇ ਹਾਂਜੀ ਭਾਈ ਉਹ ਹੁਣ ਮੈਂ ਭਈ ਅਗਲੇ ਨੂੰ ਪੈਸੇ ਦੇਣੇ ਆ ਪ੍ਰੋਮੋਸ਼ਨ ਤਾਂ ਹੁਣ ਮੈਂ ਹੀ ਕਰਾਉਣੀ ਹੈ ਨਾ ਸਹੀ ਗੱਲ ਆ ਚਲੋ ਬੰਦੇ ਨੇ ਉਹਦੀ ਵੀ ਵੀਡੀਓ ਬਣਾਤੀ ਠੀਕ ਆ ਜੀ ਉਹਦੀ ਵੀਡੀਓ ਬਣਾ ਕੇ ਮੇਰੀ ਇੱਕ ਦੋ ਮਿੰਟਾਂ ਦੀ ਕਲਿੱਪ ਜੀ ਬਣਾਲੀ ਕਿ ਵੀ ਹਾਂ ਬੂਡ ਜੇ ਦਿਖਾ ਦੇ ਕਿ ਵੀ ਆ ਇਸ ਕੰਪਨੀ ਦਾ ਇਸ ਕੰਪਨੀ ਦਾ ਇੰਨੇ ਦਾ ਇੰਨੇ ਦਾ ਉਹਨੇ ਮੇਰੀ ਦੋ ਤਿੰਨ ਮਿੰਟਾਂ ਦੀ ਕਲਿੱਪ ਜੀ ਬਣਾ ਕੇ ਮੂਰੇ ਉਹਦਾ ਗਾਣਾ ਲਾਤਾ ਤੇ ਵੀਡੀਓ ਪਾਤੀ ਠੀਕ ਹੈ ਮੈਂ ਉਹਨਾਂ ਨੂੰ ਪਾਉਣ ਤੋਂ ਪਹਿਲਾਂ ਹੀ ਦੁਕਾਨ ਦੇ ਵਿੱਚ ਹੀ ਕਹਿਤਾ ਸੀ ਮੈਂ ਕਿਹਾ ਵੱਡੇ ਵੀਰੇ ਆਪਾਂ ਵੀਡੀਓ ਦੁਬਾਰੇ ਬਣਾਣੀ ਹੈ ਇਹ ਪ੍ਰਮੋਸ਼ਨ ਮੇਰੀ ਹੈ ਮੇਰੀ ਸ਼ਾਪ ਦੀ ਹੈ ਮੈਂ ਕਿਸੇ ਤੀਜੇ ਬੰਦੇ ਦੀ ਪ੍ਰਮੋਸ਼ਨ ਕਰਨ ਲਈ ਨਹੀਂ ਤੁਹਾਨੂੰ ਮੈਂ ਬੁਲਾਇਆ ਠੀਕ ਹੈ ਜਿਆ ਕੋਈ ਗੱਲ ਤੁਹਾਡੀ ਕੱਲਿਆਂ ਦੀ ਵੀਡੀਓ ਨਹੀਂ ਪਈ ਹਾਂ ਮੇਰੀ ਕੱਲੀ ਦੀ ਨਹੀਂ ਪਈ ਤੁਸੀਂ ਚੈੱਕ ਕਰ ਸਕਦੇ ਹੋ ਠੀਕ ਹੈ ਜੀ ਠੀਕ ਹੈ ਜੀ ਮੈਂ ਕਿਹਾ ਜੀ ਤੁਸੀਂ ਮੇਰੀ ਆਪ ਦੀ ਵੀਡੀਓ ਮੇਰੀ ਬਣਾਓ ਮੇਰੀ ਵਧੀਆ ਚੰਗੇ ਢੰਗ ਨਾਲ ਤੁਸੀਂ ਬਾਹਰ ਆਓ ਮੇਰੀ ਸ਼ਾਪ ਦਿਖਾਓ ਜਿੱਮੇ ਪ੍ਰੋਮੋਸ਼ਨ ਹੁੰਦੀ ਹੈ ਤੁਸੀਂ ਉੱਧਰ ਕਰੋ ਉਹ ਆਏ ਮੈਨੂੰ ਉਹ ਬਈ ਤੁਸੀਂ ਵੀਡੀਓ ਦੇ ਵਿੱਚ ਦੇਖਿਓ ਤੂੰ ਮੈਨੂੰ ਕੀ ਦੇਂਗਾ ਮੈਨੂੰ ਕਿਵੇਂ ਦੇਂਗਾ ਮੈਨੂੰ ਕੀ ਦੇਂਗਾ ਮਤਲਬ ਕਿ ਉਹਨੇ ਮੇਰੀ ਕੋਈ ਪ੍ਰੋਮੋਸ਼ਨ ਨਹੀਂ ਕੀਤੀ ਠੀਕ ਹੈ ਬਸ ਆਏ ਆ ਇੱਕ ਆ ਗਿਆ ਦੇਖ ਲਿਆ ਉਹ ਬੰਦੇ ਦਾ ਉਹ ਪਾ ਗਿਆ ਵੀਡੀਓ ਗਾਣੇ ਦੀ ਵੀ ਪਾ ਗਿਆ ਮੈਨੂੰ ਆਈ ਕਹੀ ਗਿਆ ਕਿ ਮੈਨੂੰ ਕਿਹੜਾ ਦੇਂਗਾ ਮੈਨੂੰ ਕਿਹੜਾ ਦੇਂਗਾ ਹਾਂ ਲਾਲਚ ਦੇ ਵਿੱਚ ਕਿ ਵੀ ਤੂੰ ਪ੍ਰਮੋਸ਼ਨ ਕਰਨਾ ਹੈ ਪ੍ਰਮੋਸ਼ਨ ਦਾ ਕਰ ਜਿਹੜੀ ਤੇਰੇ ਨਾਲ ਗੱਲ ਹੋਈ ਹੈ ਤੂੰ ਉਹ ਆਦੇ ਸ਼ੂ ਲਈ ਲਈ ਸਹੀ ਗੱਲ ਚਲੋ ਜੀ ਉਹਨਾਂ ਨੇ ਵੀਡੀਓ ਬਣਾਤੀ ਮੇਰੇ ਤੋਂ ਦੋ ਦੀ ਜਗ੍ਹਾ ਤਿੰਨ ਜੋੜੇ ਲੈ ਗਿਆ ਠੀਕ ਹੈ ਆਪਾਂ ਭਈ ਤਾਂ ਵੀ ਨਹੀਂ ਕੁਝ ਕਿਹਾ ਮੈਂ ਯਾਰ ਚੱਲ ਕੋਈ ਨਹੀਂ ਯਾਰ ਭਈ ਆਪਾਂ ਤਿੰਨ ਦੇ ਦੇਣੇ ਠੀਕ ਹੈ ਕੋਈ ਗੱਲ ਨਹੀਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਤਿੰਨ ਜੋੜੇ ਹੋਰ ਪਸੰਦ ਆ ਗਏ ਤਿੰਨ ਦੀ ਜਗ੍ਹਾ 6 ਹੋ ਗਏ ਹੇ ਲਗੀ ਮੈਂ ਕਿ ਆਪਾਂ ਇੰਨੇ ਨਹੀਂ ਦੇ ਸਕਦੇ ਜਿਹੜੀ ਗੱਲ ਹੈ ਮੈਂ ਤੁਸੀ ਵੀਡੀਓ ਡਿਲੀਟ ਕਰ ਦੋ ਠੀਕ ਹੈ ਤੁਸੀਂ ਤੇਲ ਪਾਣੀ ਦਾ ਖਰਚਾ ਲੈ ਲਓ ਗੱਲ ਖਤਮ ਠੀਕ ਆਪਾਂ ਇੰਨੇ ਨਹੀਂ ਦੇ ਸਕਦੇ ਉਹ ਕਹਿੰਦਾ ਨਹੀਂ ਕਮਲਿਆ ਕਹਿੰਦਾ ਮੈਂ ਤਿੰਨ ਜੋੜੀ ਲਵਾਂਗਾ ਤੇ ਤਿੰਨ ਦੇ ਤੈਨੂੰ ਪੈਸੇ ਦੇਵਾਂਗਾ ਦੋ ਤਿੰਨ ਦਿਨਾਂ ਦੇ ਵਿੱਚ ਅੱਛਾ ਹਾਂ ਮੱਟ ਕਹਿੰਦਾ ਸੀ ਮੱਟ ਕਹਿੰਦਾ ਬਈ ਮੈਂ ਚਲੋ ਵੀਰੇ ਫੇਰ ਠੀਕ ਹੈ ਕੋਈ ਗੱਲ ਨਹੀਂ ਤੁਸੀਂ ਤਿੰਨ ਲੈ ਲਓ ਬਈ ਉਹ ਮੇਰਾ 13 ਤੋਂ 14000 ਰੁਪਿਆ ਬਣਦਾ ਸੀਗਾ ओके ਉਹ ਲੈ ਕੇ ਵੀ ਗਾਹਨ ਨਾਈਕੀ ਦੇ Gucci ਦੇ ਏਡਾਂ ਦੇ ਸ਼ੂ ਲੈ ਕੇ ਗਏ ਸੀ ਵੱਡੇ ਬ੍ਰਾਂਡ ਸੀ ਵਧੀਆ ਸੀਗੇ ਹਾਂ ਠੀਕ ਹੈ ਜੀ ਉਹ ਸ਼ੂ ਮੇਤੋਂ ਲੈ ਗਏ ਉਸ ਤੋਂ ਬਾਅਦ 2-3 ਦਿਨਾਂ ਬਾਅਦ ਮੈਂ ਉਹਨਾਂ ਨੂੰ ਫੋਨ ਕੀਤਾ ਪੈਸਿਆਂ ਨੂੰ ਨਹੀਂ ਮੈਂ ਫੋਨ ਮਾਰਿਆ ਠੀਕ ਹੈ ਮੈਂ ਉਹਨਾਂ ਨੂੰ ਵੀਡੀਓ ਲਈ ਫੋਨ ਮਾਰਿਆ ਮੈਂ ਕਿਹਾ ਵੀਰੇ ਤੁਸੀਂ ਵੀਡੀਓ ਪਾਤੀ ਬਟ ਵੀਡੀਓ ਇਹ ਮੈਨੂੰ ਵਧੀਆ ਨਹੀਂ ਲੱਗੀ ਠੀਕ ਹੈ ਦੋਵੇਂ ਇਕੱਠੀ ਦੂਜੇ ਦਾ ਜਦੋਂ ਮੇਰਾ ਦੋਵੇਂ ਇਕੱਠੀਆਂ ਪਾਤੀਆਂ ਬਾਈ ਇਕੱਠੀ ਇਕੱਠੀ ਜੀ ਪਾਤੀ ਬਈ ਯਾਰ ਤੁਸੀਂ ਉਹਨਾਂ ਦਾ ਗਾਣਾ ਪਾਇਆ ਤੁਸੀਂ ਆਪ ਦਾ ਪਾਈ ਚਲੋ ਪਾਈ ਚਲੋ ਅਲੱਗ ਪਾ ਦਿਓ ਤੁਸੀਂ ਮੇਰੀ ਤਾਂ ਚੰਗੀ ਤਰ੍ਹਾਂ ਪ੍ਰੋਮੋਸ਼ਨ ਕਰੋ ਨਾ ਠੀਕ ਹੈ ਨਾ ਬਈ ਉਹਨਾਂ ਨੇ ਕੋਈ ਹੋਣੀ ਕਰਿਆ ਉਹ ਕਹਿੰਦਾ ਮੈਨੂੰ ਨਾ ਵੀ ਉਹ ਹਫਤਾ ਹੀ ਕਹੀ ਗਿਆ ਕੋਈ ਗੱਲ ਨਹੀਂ ਮੈਂ ਇੱਧਰ ਗੇੜਾ ਵੱਜਿਆ ਮੈਂ ਤੇਰੀ ਦੁਆਰੇ ਪਾ ਦੂੰ ਵੀਡੀਓ ਚੰਗੀ ਤਰ੍ਹਾਂ ਪਾ ਕੇ ਜਾਊਂਗਾ ਵਧੀਆ ਢੰਗ ਨਾਲ ਪਾ ਕੇ ਜਾਊਂਗਾ ਮੈਂ ਹੀ ਠੀਕ ਹੈ ਜੀ ਲਾਲਚ ਦੇ ਵਿੱਚ ਉਹਨਾਂ ਨੇ ਮੈਨੂੰ ਰੱਖਿਆ ਕਹਿੰਦੇ ਕੋਈ ਨਹੀਂ ਬਈ ਆਪਾਂ ਕਰਕੇ ਜਾਵਾਂਗੇ ਮੈਂ ਹੀ ਠੀਕ ਉਸ ਤੋਂ ਬਾਅਦ ਕੀ ਹੋਇਆ ਬਈ ਉਹਨਾਂ ਨੇ ਫੋਨ ਚੱਕਣਾ ਬੰਦ ਕਰਤਾ ਮੈਂ ਉਹਨਾਂ ਨੂੰ ਵਾਇਸ ਮੈਸੇਜ ਭੇਜੇ ਮੈਂ ਕਿਹਾ ਵੀਰੇ ਵੀਡੀਓ ਤਾਂ ਛੱਡ ਤੂੰ ਮੇਰੇ ਤਿੰਨ ਜੋੜਿਆਂ ਦੇ ਪੈਸੇ ਦੇ ਜਾ ਠੀਕ ਹੈ ਉਹਨਾਂ ਨੇ ਬਈ ਨਾ ਤਾਂ ਵਾਇਸ ਮੈਸੇਜ ਮੇਰੇ ਦੇਖੇ ਨਾ ਉਹਨਾਂ ਨੇ ਫੋਨ ਚੱਕਿਆ ਅੱਕੇ ਹੋਏ ਨੇ ਬਈ ਮੈਂ ਜਿਵੇਂ ਲਗਾਤਾਰ ਫੋਨ ਕਰੀ ਗਿਆ ਉਹਨਾਂ ਨੇ ਫੋਨ ਚੱਕਿਆ ਅੱਕ ਕੇ ਕਹਿੰਦਾ ਯਾਰ ਬਈ ਮੈਂ ਤਾਂ ਵੀਡੀਓ ਪਾਉਂਦਾ ਨਹੀਂ ਜੇ ਵੀਡੀਓ ਪਵਾਣੀ ਆ ਤਾਂ ਮੈਨੂੰ ਹੁਣ 20000 ਰੁਪਇਆ ਦੇ ਤੇ ਉਹ ਬੂਟਾਂ ਦੇ ਪੈਸੇ ਫਿਰ ਉਹ ਕਹਿੰਦਾ ਭਾਈ ਕੋਈ ਬੂਟ ਨਹੀਂ ਕਹਿੰਦਾ ਉਹਦਾ ਬੂਟ ਤਾਂ ਤੂੰ ਦਿੱਤੇ ਆ ਮੈਨੂੰ ਅੱਛਾ ਵੀਡੀਓ ਦੇ ਮੁੱਕਰ ਗਿਆ ਮੁੱਕਰੀ ਗਿਆ ਗੱਲ ਥੋੜੀ ਦੋ ਜੋੜਾਂ ਦੀ ਹੋਈ ਸੀ ਹਾਂ ਗੱਲ ਦੋ ਦੀ ਹੋਈ ਸੀ ਲੈ ਗਈ ਸੀ ਲੈ ਕੇ ਤਿੰਨ ਤਿੰਨ ਤੋਂ ਬਾਅਦ ਛੀ ਲੈ ਗਈ ਟੋਟਲ ਛੀ ਲੈ ਗੇ ਟੋਟਲ 6 ਲੈ ਗੇ ਤਿੰਨ ਦੇ ਆਪਾਂ ਪੈਸੇ ਲੈਣੇ ਤਿੰਨ ਆਪਾਂ ਉਹਨਾਂ ਨੂੰ ਗਿਫਟ ਦਿੱਤੇ ਸੀਗੇ ਉਹ ਕਹਿੰਦਾ ਉਹ ਤਾਂ ਤੂੰ ਹੀ ਦਿੱਤੇ ਆ ਹੁਣ ਤੁਸੀਂ ਕੀ ਚਾਹੁੰਦੇ ਥੋੜੇ ਕਮੈਂਟ ਵੀ ਦੇਖਿਆ ਬਾਈ ਉਹਨਾਂ ਦੀਆਂ ਪੋਸਟਾਂ ਦੇ ਹਾਂ ਭਾਈ ਆਪਾਂ ਤਾਂ ਚਾਹਣਾ ਕੀ ਆਪਾਂ ਦਾ ਯਾਰ ਦੇਖ ਭਰਾਵਾ ਆਪਦਾ ਹੱਕ ਦਾ ਖਾਣੇ ਆ ਠੀਕ ਹੈ ਬਾਈ ਆਪਾਂ ਸਮਾਨ ਲੈ ਕੇ ਆਉਣੇ ਆਪਾਂ ਵੇਚਦੇ ਆ ਉਹਦਾ ਜਾਇਜ਼ੀ ਗੱਲ ਆ ਪੈਸੇ ਤਾਂ ਹੋਣਗੇ ਆਪਣੇ ਕਸਟਮਰ ਦੇ ਦੁਕਾਨਦਾਰ ਬੰਦੇ ਆ ਭਰਾਵਾ ਸਿੱਧੀ ਜੀ ਗੱਲ ਆ ਆਪਾਂ ਤਾਂ ਇਹ ਕਹਨੇ ਆ ਗਿਆ ਜਿੱਧਰ ਗਿਆ ਬਾਣੀ ਉਧਰ ਗਿਆ ਬਾਜ਼ਾਰ ਸਿੱਧੀ ਜੀ ਗੱਲ ਆ ਭਾਈ ਮੈਨੂੰ ਤਾਂ ਮੇਰੇ ਤਿੰਨ ਜੋੜਿਆਂ ਦੇ ਪੈਸੇ ਦੇ ਦੇ ਉਹੀ ਬਹੁਤ ਆ ਬਹੁਤ ਆ ਪ੍ਰੋਮੋਸ਼ਨ ਕਰੇ ਨਾ ਕਰੇ ਹਾਂ ਪਰੋਮੋਸ਼ਨ ਤਾਂ ਆਪਾਂ ਕਰਾਉਣੀ ਹੋਈ ਨਹੀਂ ਹਾਂ ਠੀਕ ਆ ਇਹ ਤਾਂ ਫੋਣੀ ਨਾ ਚੱਕਿਆ ਬੰਦਾ ਯਾਰ ਹਾਂ ਆਪਾਂ ਨੂੰ ਤਾਂ ਭਾਈ ਤਿੰਨ ਜੋੜਿਆਂ ਦੇ ਪੈਸੇ ਚਾਹੀਦੇ ਹੈਗੇ ਦੋਏ ਨੇ ਵਿਚਾਰਿਆਂ ਨੇ ਗਿਫਟ ਕਰਤੀ ਗੱਲ ਹੋਈ ਸੀਗੀ ਜੇ ਜਿਹੜੀ ਗੱਲ ਹੋਈ ਆ ਰੱਬ ਲੱਗਦੀ ਉਹ ਆਪਾਂ ਬਈ ਤਿੰਨ ਜੋੜਿਆਂ ਦੇ ਆਪਾਂ ਉਹਨੂੰ ਦੇ ਦੇ ਦੋ ਵੀ ਤਿੰਨ ਕਰਤੇ ਹਨ ਦੋ ਦੋ ਦੀ ਗੱਲ ਹੋਈ ਸੀ ਆਪਾਂ ਤਿੰਨ ਦੇਤੇ ਠੀਕ ਆ ਤਿੰਨ ਦੇ ਆਪਾਂ ਪੈਸੇ ਲੈਣੇ ਟੋਟਲ 6 ਲੈ ਗਿਆ ਬਈ ਉਹ ਜੋੜੇ ਠੀਕ ਆ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਅਗਲੇ ਤੱਕ ਆਪਾਂ ਕਮੈਂਟ ਪਾਉਣੇ ਆ ਦੇਖ ਲਿਓ ਠੀਕ ਆ ਕਮੈਂਟ ਪਾਣਾ ਬਈ ਮੇਰੇ ਬੂਟਾਂ ਦੇ ਪੈਸੇ ਤਾਂ ਦੇ ਜਾ ਮੇਰੇ ਬੂਟਾਂ ਦੇ ਪੈਸੇ ਤਾਂ ਦੇ ਜਾ ਪਰ ਉਹ ਬੰਦੇ ਨੇ ਨਾ ਤਾਂ ਵੀ ਮੈਸੇਜ ਠੀਕ ਆ ਨਾ ਕੋਈ ਫੋਨ ਨਾ ਕੁਝ ਹੋਰ ਆ ਦੇਖ ਲਓ ਪੰਜਾਬੀ ਵੀਰੋ ਦੇਖ ਲਓ ਮੱਟ ਸ਼ੇਰੋ ਵਾਲਾ ਬਾਈ ਹਨਾ ਤੇ ਗਰੀਬ ਬੰਦਾ ਯਾਰ ਵਿਚਾਰਾ ਇੱਕ ਹਨਾ ਮਿਹਨਤ ਕਰਦਾ ਬਾਈ ਬੰਦਾ ਹਨਾ ਕੋਈ ਵੀ ਪੈਸੇ ਦੇਣੇ ਹੁੰਦੇ ਯਾਰ ਦੁਕਾਨਦਾਰ ਜਿਵੇਂ ਮੰਨ ਲਓ ਚੰਗੀ ਗੱਲ ਈ ਇਹ ਵੀਡੀਓ ਬਾਈ ਬਣ ਕੇ ਉਹ ਮੱਟ ਸ਼ੇਰੋ ਵਾਲੇ ਤੱਕ ਪਹੁੰਚਣੀ ਚਾਹੀਦੀ ਆ ਵੱਧ ਤੋਂ ਆਦੇ ਨੂੰ ਸ਼ੇਅਰ ਕਰੋ ਇਹ ਕਾਨੂੰ ਪਤਾ ਲੱਗੇ ਕਿ ਮੈਂ ਇੱਕ ਹੋਰ ਗੱਲ ਬਾਈ ਅਸੀਂ ਪਹਿਲਾਂ ਵੀ ਕਈ ਬੋਲੀ ਸੀਗੀ ਤੇ ਤੁਹਾਨੂੰ ਵੀ ਬਾਰ ਬਾਰ ਇਹੀ ਕਹਿਣਾ ਸਾਰੇ ਭਰਾਵਾਂ ਨੂੰ ਵਿੱਚ ਬੰਦੇ ਕਹਿੰਦੇ ਵੀ ਉਹਦੇ ਨਾਲ ਲੋਕ ਜੁੜੇ ਹੋਏ ਯਾਰ ਵੀ ਹਨਾ ਜਾਂ ਉਹਦਾ ਨਾਮ ਆਜ ਵੀ ਉਹ ਉਹਨੂੰ ਜਾਣ ਕੇ ਕਹਿੰਦੇ ਨੇ ਇਹ ਸਾਨੂੰ ਵੀਰੇ ਕੋਈ ਚੱਕਰ ਨਹੀਂ ਹੈ ਜੀ ਵੀ ਅਸੀਂ ਜਾਣ ਕੇ ਵੀਡੀਓ ਪਾਈ ਆ ਵੀ ਸਾਡੇ ਵੀ ਹੋਣ ਜਾਂ ਸਾਨੂੰ ਕੋਈ ਦਿੱਕਤ ਨਹੀਂ ਸਾਡਾ ਭਰਾ ਬਈ ਇਹ ਜਿਹਨੂੰ ਭਰਾ ਕਹਦਾ ਉਹਦੇ ਨਾਲ ਖੜੇ ਆ ਤਾਂ ਖੜੇ ਆ ਉਹ ਬੰਦੇ ਨੇ ਚੰਗੀ ਨਹੀਂ ਕੀਤੀ ਬਾਈ ਉਹਦਾ ਵੀਡੀਓ ਜ਼ਰੂਰ ਪਹੁੰਚਦੀ ਕਰਦੇ ਉਹ ਤਾਕੇ ਬੰਦੇ ਨੂੰ ਪਤਾ ਲੱਗੇ ਜਾਂ ਅਹਿਸਾਸ ਹੋ ਜਾਵੇ ਵੀ ਯਾਰ ਬੰਦਾ ਮਿਹਨਤ ਕਰਦਾ ਆ ਉਹਦੀ ਪੈਸੇ ਆਉਂਦੇ ਆਪਣੇ ਕੋਲੇ ਤਾਂ ਆਪਾਂ ਅੱਗੇ ਬੂਟ ਲੈ ਕੇ ਆਉਣੇ ਆ ਜਿਹਨੂੰ ਕਰ ਲਉਂ ਕੋਈ ਪੈਸੇ ਨਾਲ ਦੇ ਕੇ ਬੰਦਾ ਕੰਮ ਕਿਵੇਂ ਚਲਾਊਗਾ ਯਾਰ ਘਰ ਵੀ ਤੋਰਨਾ ਵਿਚਾਰਿਆਂ ਨੇ ਆਪ ਤਾਂ ਤੇ ਵੀਰ ਬਣ ਕੇ ਆਏ ਨਾ ਕਰਿਆ ਕਰੋ ਜੇ ਤੁਹਾਡਾ ਨਾਂ ਬਣਿਆ ਤਾਂ ਬਈ ਜਿਹੜੇ ਲੋਕ ਜੁੜੇ ਹੋਏ ਆਪਣੇ ਭਰਾ ਉਹਨਾਂ ਕਰਕੇ ਬਣਿਆ ਵਾ ਇਹ ਨਹੀਂ ਹੈਗਾ ਵੀ ਜੇ ਲੋਕ ਪਾਸੇ ਹੋ ਗਏ ਤਾਂ ਬੰਦੇ ਨੂੰ ਕੋਈ ਪੁੱਛਦਾ ਨਹੀਂ ਇੱਥੇ ਬਈ ਬਿਲਕੁਲ ਹੁਣ ਇੱਕ ਮਿੰਟ ਲੋਕ ਸਾਰੇ ਕਹੀ ਜਾਂਦੇ ਕਿ ਵੀ ਉਹ ਗਦਾਰ ਹੈ ਗਦਾਰ ਹੈ ਪਹਿਲਾਂ ਬਈ ਆਏ ਹੁੰਦਾ ਸੀਗਾ ਕਿ ਛੱਡੇ ਯਾਰ ਕਿ ਲੋਕ ਤਾਂ ਕਹਿੰਦੀ ਰਹਿੰਦੇ ਆ ਕਿ ਕੋਈ ਨਹੀਂ ਪਰ ਇਹ ਲਾ ਠੀਕ ਹੈ ਮੈਂ ਯਾਰੀ ਯਾਰੀ ਕਰਕੇ ਨਾ ਉਹ ਕਹਿੰਦਾ ਯਾਰ ਤੂੰ ਛੋਟਾ ਭਰਾ ਮੈਨੂੰ ਆਈ ਵੀ ਕਹਿੰਦਾ ਛੋਟਾ ਭਰਾ ਛੋਟਾ ਭਰਾ ਕਰ ਕਰਕੇ ਛੋਟੇ ਭਰਾ ਨੂੰ ਹੀ ਲੁੱਟ ਗਿਆ ਠੀਕ ਹੈ ਨਾ ਬਈ ਤਿੰਨ ਜੋੜਿਆਂ ਦੇ ਪੈਸੇ ਦੇ ਬਾਈ ਸਾਰੇ ਭਰਾ ਮੈਂ ਉਹਨੂੰ ਬੇਨਤੀ ਕਰਦਾ ਬਈ ਹੱਥ ਜੋੜ ਕੇ ਬਈ ਮੇਰੇ ਤਿੰਨ ਜੋੜਿਆਂ ਦੇ ਪੈਸੇ ਦੇ ਜਾ ਠੀਕ ਹੈ ਉਹਦੇ ਤੱਕ ਵੀਡੀਓ ਪਹੁੰਚ ਜਾ ਵੀਡੀਓ ਪਹੁੰਚ ਜੇ ਬਸ ਉਹਦੇ ਤੱਕ ਹਾਂ ਤੇ ਨਹੀਂ ਬਾਈ ਅਸੀਂ ਫਿਰ ਬਾਈ ਬਣ ਕੇ ਗੱਲ ਵੀ ਨਾ ਕਰਿਓ ਹਾਂ ਕਰਦੇ ਸਿੱਧੇ ਪੈਸੇ ਜਿੰਨੇ ਬਾਈ ਦੇ ਪੈਸੇ ਬਣਦੇ ਹੈਗੇ ਉਹ ਬਾਈ ਨੂੰ ਸੈਂਡ ਕਰਦੇ ਬਾਕੀ ਜੀ ਉਹ ਕਹਿੰਦਾ ਕਿ ਮੈਂ ਕਲੀਅਰ ਕਰਨਾ ਹੈ ਬਈ ਮੇਰੇ ਨਾਲ ਚਾਹੇ ਬੈਠ ਕੇ ਚਾਹੇ ਨੈਟ ਤੇ ਚਾਹੇ ਲਾਈਵ ਤੇ ਜਿਵੇਂ ਮਰਜ਼ੀ ਗੱਲ ਕਰਾਂਗੇ ਕਲੀਅਰ ਕਰਾਂਗੇ ਅਸੀਂ ਆ ਜਾਵਾਂਗੇ ਜਿਹਨੂੰ ਐ ਲੱਗਦਾ ਮੈਂ ਆ ਨਹੀਂ ਜਾਦਾ ਅਸੀਂ ਆ ਜਾਵਾਂਗੇ ਅਸੀਂ ਆ ਜਾਾਂਗੇ ਬਈ ਸਾਨੂੰ ਉਹ ਸੱਦ ਲੈ ਅਸੀਂ ਆ ਜਾਾਂਗੇ ਹਾਂ ਠੀਕ ਹੈ ਫੇਰ ਵੀ ਰੋਲ ਤੇ ਲਾਈਵ ਨੂੰ ਕਿ ਠੀਕ ਹੈ ਸਾਰਾ ਕੁਝ ਕਰ ਲੈ ਗੱਲ ਹਾਂ ਅਸੀਂ ਆ ਜਾਾਂਗੇ ਉੱਥੇ ਤਿੰਨ ਜੋੜਿਆਂ ਦੇ ਪੈਸੇ ਲੈਣੇ ਆ ਬਈ 14000 ਰੁਪਇਆ ਜਿੰਨੇ ਉਹਦੇ ਨਾਲ ਉਹਦੇ ਉਹਦੇ ਨਾਲ 1 ਮਿਲੀਅਨ ਉਹਦੇ ਨਾਲ ਜੁੜਿਆ ਹੋਇਆ 1 ਮਿਲੀਅਨ ਬਈ ਜੇ ਸੱਚੇ ਹੋ ਜੇ ਉਹਦੇ ਨਾਲ ਸੱਚੇ ਹੋ ਜੁੜੇ ਹੋ ਤਾਂ ਬਈ ਮੇਰੇ ਪੈਸੇ ਦਿਵਾ ਦਿਓ ਕਮੈਂਟਾਂ 'ਚ ਉਹਦੇ ਲਾਹ ਦਿਓ ਛੜੀ ਕੀ ਪਈ ਉਹਦੇ ਪੈਸੇ ਦੇ ਹਾਂ ਹਾਂ ਜੀ ਸਹੀ ਗੱਲ ਧੰਨਵਾਦ ਵੀਰੇ ਧੰਨਵਾਦ ਜੀ